बाकी सारा जहर है। और इसका जो वाइट फ्लावर है ना, जो वाइट फ्लावर है।
हाँ, जो चेक करें। मेरा दोस्त आ रहे हैं, लेकिन बहुत
ਪਿੱਛੇ ਬੀਬੀਆਂ ਦਾ। ਬਾਈ ਇੱਥੋਂ ਤੇ ਡਰਾਈਵਿੰਗ ਤੋਂ ਲੱਗਣ ਡਿਆ ਵੀ ਹੁਣ ਇਹਨੇ ਗੱਡੀ ਥੱਲੇ ਹੀ ਸੁੱਟ ਦੇਣੀ ਜਿੱਦਾਂ। ਉਹ ਦੇਖੀਂ ਭਰਾਵਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਤੁਹਾਡਾ? ਠੀਕ ਠਾਕ ਹੋ ਸਾਰੇ? ਸੋ ਅੱਜ Dubai ਦੇ ਵਿੱਚ ਹੈਗਾ ਆ ਮੇਰਾ ਲਾਸਟ ਡੇ, ਪੰਜਵਾਂ ਦਿਨ, ਤੇ ਅੱਜ ਹੈਗਾ ਹੈ safari dessert. ਤੇ ਬਸ ਟੈਕਸੀ ਆਉਣ ਵਾਲੀ ਹੈ ਆਪਣੀ, 10-15 ਮਿੰਟ ਰਹਿ ਗਏ ਆ। ਆਪਾਂ ਤਿਆਰ ਸ਼ਿਆਰ ਹੋ ਗਏ ਆ ਪੂਰੇ ਅੱਜ ਗ੍ਰੀਨ ਕਲਰ ਦੀ ਪੱਗ ਤੇ। ਸੋ ਟੈਕਸੀ ਆ ਚੁੱਕੀ ਆ, ਲੈਂਡ ਕਰੂਜ਼ਰ। ਤੇ ਲੈਂਡ ਕਰੂਜ਼ਰ ਕਿਉਂਕਿ 4x4 ਗੱਡੀਆਂ ਹੀ ਉੱਥੇ ਕਾਮਯਾਬ ਆ safari dessert ਤੇ। ਆ ਕਿਹੜੀ ਆ ਫਿਰ ਆਪਣੀ? ਸੋ ਆ ਚੁੱਕੀ ਹੈ ਗੱਡੀ ਸਾਨੂੰ ਲੈਣ ਵਾਸਤੇ, ਪਰ ਇਹਨਾਂ ਨੇ ਪੂਰੀ ਗੱਡੀ ਫੁੱਲ ਕਰਕੇ ਨਾਲ ਜਾਣਾ ਹੁੰਦਾ। ਸਾਡੇ ਨਾਲ ਛੇ ਜਣਿਆਂ ਦਾ ਗਰੁੱਪ ਆ ਅੱਜ ਸਾਰਾ। ਸੋ ਆਓ। कैसे हो भाईजान? ਸੋ ਹਾਂਜੀ ਦੋਸਤੋ, ਹੁਣ ਆਪਾਂ ਨਿਕਲ ਚੁੱਕੇ ਹਾਂ ਆਪਣੇ ਹੋਟਲ ਤੋਂ safari dessert ਨੂੰ। ਬਹੁਤ ਜ਼ਿਆਦਾ ਐਕਸਾਈਟਮੈਂਟ ਆ, ਮਜ਼ਾ ਆਉਣ ਵਾਲਾ ਉੱਥੇ ਬਹੁਤ ਵਧੀਆ। ਸੋ ਟੈਕਸੀ ਡਰਾਈਵਰ ਆ ਮੇਰੇ ਨਾਲ, ਟੈਕਸੀ ਡਰਾਈਵਰ ਆ ਅਤੇ ਨਾਲ ਸਾਊਥ ਕੋਰੀਆ ਤੋਂ ਆ ਦੋ ਲੇਡੀਜ਼, ਤੇ ਦੋ ਲੇਡੀਜ਼ ਹੈਗੇ ਨੇ Canada ਤੋਂ, ਤੇ ਇੱਕ ਜੋੜੀ ਹੈਗੀ ਆ ਅਮੈਰੀਕਾ ਤੋਂ। ਤੇ ਇਹ ਸਾਰਿਆਂ ਨੂੰ ਇਕੱਠੇ ਲੈ ਕੇ ਜਾ ਰਹੇ ਨੇ ਹੁਣ। ਤੇ ਤੁਸੀਂ Dubai ਦੇ ਰੋਡ ਦੇਖ ਸਕਦੇ ਹੋ, ਡਿਸਿਪਲਿਨ ਦੇ ਨਾਲ ਸਾਰੇ ਚੱਲਦੇ ਆ, ਸਾਫ਼ ਸਫਾਈ ਦਾ ਤੇ ਰੂਲ ਰੈਗੂਲੇਸ਼ਨ ਦਾ ਧਿਆਨ ਰੱਖਿਆ ਜਾਂਦਾ ਹੈ ਤੇ ਬਹੁਤ ਜ਼ਿਆਦਾ। ਸੋ ਇੰਜੋਏ ਕਰਦੇ ਆ ਟ੍ਰਿਪ ਅੱਜ ਦਾ safari dessert. ਮਿੰਟ ਦੀ ਬ੍ਰੇਕ?
10, 15 ਮਿੰਟ।
10-15 ਮਿੰਟ ਦੀ ਬ੍ਰੇਕ ਆ ਰਸਤੇ 'ਚ। ਤੇ ਇੱਥੋਂ ਅੱਗੇ safari ਜਿਹੜਾ ਉਹ ਡੇਜ਼ਰਟ ਸ਼ੁਰੂ ਹੋ ਜਾਂਦਾ। ਆਪਾਂ ਕੁਝ ਖਰੀਦ ਸਕਦੇ ਹਾਂ, ਕੁਝ ਲੈ ਸਕਦੇ ਹਾਂ, ਰੈਸਟ ਕਰ ਸਕਦੇ ਹਾਂ। ਤੇ ਇਸ ਤੋਂ ਅੱਗੇ ਫਿਰ ਚੱਲਦੇ ਹਾਂ। ਮੋਸਟਲੀ ਇੱਥੇ ਟੈਕਸੀ ਡਰਾਈਵਰ ਤਾਂ ਕਰਕੇ ਖਿਲਾਰਦੇ ਆ ਕਿਉਂਕਿ ਉਹਨਾਂ ਨੂੰ ਵਿੱਚ ਕਮਿਸ਼ਨ ਹੁੰਦੀ ਆ। ਤੇ ਇੱਥੇ ਜਿਹੜਾ ਤੁਸੀਂ ਇੱਥੋਂ ਦਾ ਪਹਿਰਾਵਾ ਜਿਹੜਾ ਹੈ ਉਹ ਪਾ ਕੇ ਸਨੈਪਸ ਵਗੈਰਾ ਜਾਂ ਕੋਈ ਸਮਾਨ ਲੈਂਦੇ ਹੋ ਤੇ ਉਹਨਾਂ ਨੂੰ ਵੀ ਪ੍ਰੋਫਿਟ ਹੈ। ਆਹ ਦੇਖੋ, ਫੋਟੋਆਂ ਵਗੈਰਾ ਖਿਚਾਉਣ ਵਾਸਤੇ ਨਾ, ਤੇ ਸਾਰੀ ਡਰੈਸ ਅਪ ਜਿਹੜਾ ਉਹ ਇੱਥੇ ਤਿਆਰ ਕੀਤਾ ਜਾਂਦਾ। ਆਪਣੇ ਨਾਲ ਆਏ ਨੇ ਕੈਲੀਫੋਰਨੀਆ ਤੋਂ ਤੇ ਇਹ ਵੀ ਆਪਣੇ ਨਾਲ ਹੀ ਜਾਣਗੇ। ਬ੍ਰੇਕ ਆਪਣੀ ਹੋ ਗਈ ਹੈ ਤੇ ਚੱਲਦੇ ਹਾਂ ਹੁਣ ਇੱਥੋਂ ਅੱਗੇ।
ਸੋ ਬਈ ਹਵਾ ਹੁਵਾ ਚੈੱਕ ਹੋ ਰਹੀ ਹੈ ਤੇ ਨਾਲੇ ਸਟਿੱਕਰ ਲੱਗ ਚੁੱਕਾ ਹੈ, ਯੂਨੀਵਰਸਲ ਟੂਰ ਐਂਡ Safari. चले भाईजान?
किधर चले? डेजर्ट में?
जहाँ लेके जाओगे चलेंगे।
Desert, desert, desert.
भाई का नाम?
आरिफ।
ਆਰਿਫ। ਤੇ ਆਪਣੇ ਨਾਲ ਹੁਣ ਅੰਗਰੇਜ਼ ਵੀ ਆ ਕੈਲੀਫੋਰਨੀਆ ਤੋਂ ਤੇ ਪਤਾ ਨਹੀਂ ਕਿੱਥੋਂ ਆ ਯਾਰ, ਮੈਨੂੰ ਹੁਣ ਇਹਨਾਂ ਨਾਲ ਗੱਲਬਾਤ ਤੇ ਕਰਨੀ ਆਉਣੀ ਨਹੀਂ ਆ। ਤੇ ਹੁਣ ਆਪਾਂ ਚੱਲਦੇ ਆ ਇੱਥੋਂ safari dessert ਲਈ। ਵਾਓ, तकरीबन गाड़ियाँ यहाँ पे 4x4 ही जाती होंगी ना सारी?
Mostly 4x4. سمجھ ښه ده که نه؟ والله دې نسخه د یونیورسل کې چلی، بل ځای کې نه چلی.
ਉਹ ਹੁਣ ਵੇਟ ਹੋ ਰਹੀ ਹੈ, ਭਾਈ ਹੁਣੀ ਇੱਕ ਫਰੈਂਡ ਦੀ ਗੱਡੀ ਆ ਰਹੀ ਹੈ ਹੋਰ, ਹੈ ਨਾ, ਤੇ ਉਹਦੀ ਵੇਟ ਕਰਕੇ ਆਪਾਂ ਚੱਲਾਂਗੇ। ਇਹ ਵਾਲੇ ਸਾਡੇ ਉਧਰ ਵੀ ਹੈ।
इंडिया में?
ਹਾਂ ਸਾਰਾ।
उसका भी हाथ नहीं लगा, खाना नहीं।
ਹਾਂ, ਇਹ ਵਾਲਾ ਹੈਗਾ ਨਾ, ਜਿਹਨੂੰ ਆਪਾਂ ਬੋਲਦੇ ਆ ਭਖੜਾ ਬੋਲਦੇ ਆ ਪੰਜਾਬੀ 'ਚ, ਮੈਡੀਸਿਨ ਹੈਗਾ ਆ ਪਲਾਂਟ, ਇੱਥੇ ਵੀ ਕਾਫੀ ਹੈ। इसमें ना जहर होता है।
हाँ, ये बहुत खतरनाक है।
बट इसमें जो इसका जो फ्लावर है ना, उसके बीच में जो है वो चीज़ खाने वाली होती है।
इंसान नहीं खा सकता।
मेडिसिन नहीं, मेडिसिन है, बाकी सारा जहर है। और इसका जो वाइट फ्लावर है ना, जो वाइट फ्लावर है।
हाँ, जो चेक करें। मेरा दोस्त आ रहा है, दोस्त है मेरा, ज़िंदगी में एक दोस्त मिले, वो भी सुस्त।
वो ऐसा इसका जो ये फ्लावर है ना, इसके बीच में ये जो चीज़ है ग्रीन वाली, सिर्फ ये खा सकते हैं।
हाँ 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 तो कैसे खाएंगे? ये तो कड़वा मर जाएगा।
मरेगा। ये बहुत अच्छी चीज़ है, इसको भखड़ा बोलते हैं जो पंजाब में होता है। ਪੰਜਾਬ 'ਚ ਹੁੰਦਾ ਨਾ, ਇਹ ਉਹੀ ਭਖੜਾ ਹੈ, ਮੈਡੀਸਿਨ ਹੈ। ਓ ਠੀਕ ਆ, ਵਧੀਆ, ਇੰਨੀ ਗਰਮੀ ਵੀ ਨਹੀਂ ਹੈਗੀ ਪਰ ਠੀਕ ਆ। ਲੈਂਡ ਕਰੂਜ਼ਰ ਆ ਆਪਣੇ ਕੋਲ ਤੇ 4x4 ਹੀ ਗੱਡੀਆਂ ਕਾਮਯਾਬ ਆ। ਭਾਈ ਕਹਿ ਰਿਹਾ ਕਿ ਮੇਰਾ ਇੱਕ ਫਰੈਂਡ ਆ ਤੇ ਉਹਦੇ ਨਾਲ ਹੀ ਮੈਂ ਜਾਣਾ। ਕਹਿੰਦਾ ਵੀ ਫਰੈਂਡ ਦੋਸਤ ਜਿਹੜਾ ਆ ਉਹ ਕਿਸਮਤ ਨਾਲ ਹੀ ਮਿਲਦਾ, ਮੇਰਾ ਇੱਕ ਦੋਸਤ ਆ ਕਹਿੰਦਾ। ਮੈਂ ਕਿਹਾ ਚਲੋ ਇੱਕ ਹੋਣਾ ਚਾਹੀਦਾ ਆ, ਬਹੁਤੀ ਭੀੜ ਚੋਂ ਕੀ ਲੈਣਾ, ਇੱਕ ਹੋਏ ਵਫਾਦਾਰ ਹੋਏ ਉਹੀ ਬੜਾ ਆ ਦੋਸਤ, ਹੈ ਨਾ। Safari dessert ਸ਼ੁਰੂ ਹੋ ਚੁੱਕਾ ਹੈ ਰਸਤਾ। ਵਾਓ, ਡਰਾਈਵਿੰਗ ਭਾਈ ਕਮਾਲ ਦੀ ਕਰਦੇ ਪਏ ਹੈ।
ਸੋ ਹਾਂਜੀ ਦੋਸਤੋ, safari dessert ਜਿਹੜਾ ਉਹ ਸ਼ੁਰੂ ਹੋ ਚੁੱਕਾ ਤੇ ਇੱਥੇ ਹੀ ਜਿਹੜਾ ਵਾ ਡਰਾਈਵਿੰਗ ਦਾ ਨਜ਼ਾਰਾ ਹੁੰਦਾ ਤੇ ਡਰਾਈਵਰ ਜਿਹੜੇ ਆ ਉਹ ਇੱਥੇ ਇੰਨੇ ਵਧੀਆ ਤਰੀਕੇ ਨਾਲ ਗੱਡੀ ਤੇ ਡੇਂਜਰਸ ਤਰੀਕੇ ਨਾਲ ਡਰਾਈਵਿੰਗ ਕਰਦੇ ਆ ਕਿ ਛੋਟੇ ਦਿਲ ਵਾਲੇ ਜਾਂ ਲੇਡੀਜ਼ ਜਾਂ ਬੱਚੇ ਜਿਹੜੇ ਉਹ ਡਰ ਜਾਂਦੇ ਇੱਕ ਵਾਰੀ ਕਿ ਸ਼ਾਇਦ ਗੱਡੀ ਪਲਟ ਜਾਣੀ ਹੈ। ਸੋ ਆਓ ਨਜ਼ਾਰਾ ਲੈਂਦੇ ਆ ਰਾਈਡ ਦਾ safari dessert ਦੇ ਵਿੱਚ, ਸਾਰੇ ਜਾਣੇ ਆਓ। ਪਿੱਛੇ ਬੀਬੀਆਂ ਦਾ। ਬਾਈ ਇੱਥੇ ਡਰਾਈਵਿੰਗ ਦਾ ਇਹਨਾਂ ਨੂੰ ਐਕਸਪੀਰੀਅੰਸ ਆ ਤੇ ਜਦੋਂ ਆ ਦੇਖੋ ਆਪਾਂ ਉੱਪਰ ਨੂੰ ਜਾ ਰਹੇ ਆ ਤੇ ਅੱਗੇ ਜਾ ਕੇ ਪਤਾ ਇੱਦਾਂ ਲੱਗਦਾ ਕਿ ਜਿੱਦਾਂ ਥੱਲੇ ਹੀ ਡਿੱਗ ਜਾਣਾ। ਸੋ ਇੱਥੋਂ ਕੱਟ ਜਦੋਂ ਮਾਰਦੇ ਆ ਤੇ ਪੂਰੀ ਤਰ੍ਹਾਂ ਰੇਤ ਜਿਹੜੀ ਆ ਸ਼ੀਸ਼ੇ ਦੇ ਉੱਪਰ ਅੱਗੇ ਆ ਜਾਂਦੀ ਆ ਤੇ ਇੱਦਾਂ ਲੱਗਦਾ ਹੁਣ ਗੱਡੀ ਇਹਨਾਂ ਨੇ ਪਲਟਾ ਦੇਣੀ ਆ ਬਸ। ਪਰ ਡਰਾਈਵਿੰਗ ਜ਼ਬਰਦਸਤ, ਮੰਨਣਾ ਪਊਗਾ ਭਾਈ। 4x4 ਗੱਡੀਆਂ ਖਿੱਚੀ ਤੁਰੇ ਜਾਂਦੇ ਆ ਬਸ। ਆਹ ਦੇਖੋ ਹੁਣ ਥੱਲੇ ਉਤਰ ਗਈ ਗੱਡੀ ਤਾਂ ਬਹੁਤ ਡਰ ਲੱਗਦਾ, ਓ ਮਾਈ ਗੋਡ। ਪਿੱਛੇ ਜ਼ਿਆਦਾ ਹੋਤੀ ਹੈ ਨਾ। ਵੀ ਅੱਛਾ ਹੋਇਆ ਭਾਈ ਨੇ ਮੈਨੂੰ ਅੱਗੇ ਬਿਠਾ ਲਿਆ ਨਾ। ਤੇ ਪੈਰ ਖੁੱਭ ਰਿਹਾ ਇੱਥੇ ਕਾਫੀ ਜ਼ਿਆਦਾ। ਸੋ ਫਾਈਨਲੀ ਹੁਣ ਪਹੁੰਚ ਚੁੱਕੇ ਹਾਂ ਫਾਈਨਲੀ, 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 ਫਾਈਨਲੀ camp ਦੇ ਵਿੱਚ, ਤੇ ਜਿੱਥੇ ਮੋਰ ਐਕਟੀਵਿਟੀਆਂ ਹੈਗੀਆਂ। ਵੇਖਦੇ ਹਾਂ ਕੀ ਕੀ ਐਕਟੀਵਿਟੀਆਂ ਇੱਥੇ, ਰਾਈਡਸ ਹੈਗੀਆਂ, ਬਾਕੀ ਡਿਨਰ ਵੀ ਇੱਥੇ ਹੋਏਗਾ, ਡਾਂਸਿੰਗ ਵਗੈਰਾ, ਅੰਦਰ ਸ਼ੋਅ ਹੋਏਗਾ। ਤੇ ਮਿਲਦੇ ਆ ਆਸਿਫ ਭਾਈ ਨੂੰ, ਕੀ ਕੀ ਦੱਸਦਾ ਸਾਨੂੰ ਹੁਣ। ਫੋਟੋਆਂ ਜਿਹੀਆਂ, ਫੋਟੋਆਂ ਖਿਚਾਉਣੇ ਨੂੰ ਹਟਣੀਆਂ।
Quad bike is chargeable.
ਕਿ Camel ride ਜਿਹੜੀ ਹੈ ਫ੍ਰੀ ਹੈ, ਬਾਕੀ ਚਾਰਜੇਬਲ ਹੈ। ਆ ਜਾਓ ਹੁਣ ਆਪਾਂ ਡਰਾਈਵ ਕਰਦੇ ਆ ਇਹਦੇ ਉੱਤੇ, ਪਤਾ ਨਹੀਂ ਕੀ ਕਹਿੰਦੇ ਇਹਨੂੰ, ਟਰੈਕਟਰ ਜੇ ਨੂੰ, ਤੇ ਰਾਈਡ ਕਰਕੇ ਵੇਖਦੇ ਆ ਕਿੱਦਾਂ ਦਾ ਇਹਦੇ ਤੇ ਨਜ਼ਾਰਾ। ਸਟੰਟ ਆਪਾਂ ਮਰਾਉਣੇ ਇਹਦੇ ਉੱਤੇ ਪੂਰੇ ਚੜ੍ਹ ਕੇ ਜਰਾ ਕੁ, ਠੀਕ ਹੈ ਕੰਮ। ਤੇ ਰਾਈਡ ਆ ਬੀਬੀਆਂ ਬੂਬੀਆਂ ਸਭ ਕੱਟ ਕੇ ਜਾਣੀਆਂ ਆਪਾਂ, ਵੇਖਿਓ। ਅਫਰੀਕਨ ਹੀ ਨਾ ਆ, ਰੇਸ ਲਾਉਣੇ ਭਲਾ ਇਹਨਾਂ ਦੇ ਨਾਲ ਕਿੱਥੇ ਤੱਕ ਜਾਂਦੀ ਆ।
ਸੋ ਰਾਈਡ ਦਾ ਆਪਾਂ ਲੈ ਲਿਆ ਨਜ਼ਾਰਾ, ਰੇਸਾਂ ਲਗਾ ਲੀਆਂ ਤੇ ਹੁਣ ਆਪਾਂ ਲੈਨੇ ਆ Camel ਰਾਈਡ। ਤੇ ਆਪਣੇ ਪੰਜਾਬੀ 'ਚ ਕੀ ਕਹਿੰਦੇ ਆ ਇਹਨੂੰ? ਬੋਤਾ। ਤੇ ਬੋਤੇ ਦੇ ਉੱਤੇ ਕਰਦੇ ਆ ਸਵਾਰੀ ਤੇ ਉਸ ਤੋਂ ਬਾਅਦ ਅਗਲੇ ਜਿਹੜੇ ਚੱਲਦੇ ਆ ਅੰਦਰ ਸ਼ੋਅ ਦੇ ਉੱਤੇ। ਬਹੁਤ ਵਧੀਆ ਜੀ। ਸੋ ਦੋਸਤੋ, ਹੁਣ ਆ ਚੁੱਕੇ ਆ ਅੰਦਰ ਤੇ ਇੱਥੇ ਜਿਹੜਾ ਰਾਤ ਦਾ ਸ਼ੋਅ ਵਗੈਰਾ, ਪਾਰਟੀ, ਖਾਣਾ ਪੀਣਾ ਸਾਰਾ ਇੱਥੇ ਹੁੰਦਾ ਹੈ। ਤੇ ਇਹ ਏਰੀਆ ਜਿਹੜਾ ਦੇਖ ਰਹੇ ਹੋ, ਸਾਡੇ ਪੈਕੇਜ ਦੇ ਵਿੱਚ ਅਸੀਂ ਬੁੱਕ ਕਰਕੇ ਆਨੇ ਆ, ਉਹ ਪੈਕੇਜ ਆ। ਥੱਲੇ ਬਹਿਣਾ ਪੈਂਦਾ, ਸ਼ੇਅਰਿੰਗ ਕਰਨੀ ਪੈਂਦੀ, ਲਾਈਨ 'ਚ ਲੱਗ ਕੇ ਖਾਣਾ ਪੈਂਦਾ। ਤੇ ਇਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ, VIP ਤੁਹਾਨੂੰ 50 ਦਰਾਮ ਦੇ ਵਿੱਚ ਪਰ VIP seat ਜਿਹੜੀ ਉਹ ਮਿਲ ਜਾਂਦੀ ਹੈ ਤੇ ਵੇਟਰ ਮਿਲ ਜਾਂਦਾ, ਸਾਰਾ ਕੁਝ ਉੱਥੇ। ਤੇ ਹੁਣ ਆਪਾਂ ਇੱਕ VIP ਇੱਕ ਲੈ ਲੈਂਦੇ ਹਾਂ, ਕਿਉਂਕਿ ਥੱਲੇ ਬਹਿ ਕੇ ਤੇ ਆਪਾਂ ਇਹਨਾਂ 'ਚ ਖਾਣਾ ਨਹੀਂ ਹੈ ਤੇ ਸਰਦਾਰ ਬੰਦੇ ਆ, ਪੰਜਾਬੀ ਆ ਤੇ ਉੱਪਰ ਬਹਿ ਕੇ ਖਾਵਾਂਗੇ। ਤੇ ਆਪਾਂ ਇੱਕ VIP ਜਿਹੜੀ ਆ ਉਹ ਲੈਂਦੇ ਆ ਇੱਥੋਂ ਇੱਕ ਚੇਅਰ।
आप अंदर चले, लड़का आपसे।
ਸੋ ਹਾਂਜੀ ਦੋਸਤੋ, ਆਪਣਾ ਹੁਣ ਡਿਨਰ ਦਾ ਟਾਈਮ ਹੋ ਗਿਆ, ਡਿਨਰ ਲੱਗ ਚੁੱਕਾ ਆ ਤੇ ਖਾ ਪੀ ਕੇ ਫਿਰ ਬਹਿੰਦੇ ਆ, ਫਿਰ ਸ਼ੋਅ ਸ਼ੁਰੂ ਹੋਣਾ ਹੈ। ਪਕੌੜੇ ਸ਼ਕੌੜੇ ਲੱਗ ਚੁੱਕੇ ਆ ਭਾਈ। ਸੋ ਹਾਂਜੀ, ਡਿਨਰ ਤੋਂ ਬਾਅਦ ਸ਼ੁਰੂ ਹੋ ਜਾਂਦਾ ਜੀ ਇੱਥੇ ਸ਼ੋਅ। ਬੈਲੀ ਡਾਂਸ ਤੋਂ ਲੈ ਕੇ ਜੋਕਰਾਂ ਦੇ ਕਰਤੱਬ, ਫਾਇਰ ਡਾਂਸ, ਹੋਰ ਬੜੀਆਂ ਐਕਟੀਵਿਟੀਆਂ ਜਿਹੜੀਆਂ ਆਪਾਂ ਇੱਥੇ ਬਹਿ ਕੇ ਨਾਲ ਨਾਲ ਆਪਣਾ ਡਿਨਰ ਜਾਂ ਕੁਛ ਵੀ ਤੁਸੀਂ ਬਹਿ ਕੇ ਆਰਡਰ ਕਰਕੇ ਖਾ ਪੀ ਸਕਦੇ ਹੋ ਤੇ ਨਾਲ ਇੰਜੋਏ ਕਰ ਸਕਦੇ ਹੋ ਸਾਰਾ ਇਹ ਰਾਤ ਦੀ ਪਾਰਟੀ।
طولي كده عمري ما انسى في دماغي ناس تكاتف يعني كسروني. بكرة الدنيا تضحك، الزهر يلعب وهتيجوا تتلزقوني. ولعها fire fire أنا العو.
ਸੋ ਦੋਸਤੋ, ਅੱਜ ਦਾ Vlog ਇੱਥੇ ਹੀ ਖਤਮ ਕਰਦੇ ਹਾਂ। ਲਾਸਟ ਡੇ ਸੀਗਾ ਸਾਡਾ Safari ਦਾ। ਡਿਨਰ ਹੋ ਗਿਆ, ਐਕਟੀਵਿਟੀਆਂ ਸਾਰੀਆਂ ਹੋ ਗਈਆਂ, ਆਈਸਕ੍ਰੀਮ ਖਾ ਲਈ ਹੈ, ਫੁੱਲ ਆਫ ਹੋ ਗਿਆ ਤੇ ਬੜਾ ਵਧੀਆ। ਇੱਥੋਂ ਦੇ ਆਰਟਿਸਟ ਹੀ ਜਿਹੜੇ ਆ ਉਹ ਮਿਹਨਤ ਕਰ ਰਹੇ ਨੇ ਕਾਫੀ, ਪੇਟ ਵਾਸਤੇ ਹਰ ਕੋਈ ਕਰਦਾ ਹੈ।
ਲਓ ਵੀ ਮਿੱਤਰੋ, safari dessert ਵੀ ਸਾਡਾ ਫਾਈਨਲ ਹੋ ਗਿਆ ਅੱਜ ਕੰਪਲੀਟ। ਤੇ ਪਿੱਛੇ ਤੁਸੀਂ ਦੇਖ ਰਹੇ ਹੋ ਸਾਡਾ ਕੈਂਪ ਨੰਬਰ 33 ਸੀਗਾ। ਬੜਾ ਵਧੀਆ ਇੰਜੋਏ ਕੀਤਾ। ਤੇ safari ਡੈਜ਼ਰਟ ਦਾ ਨਜ਼ਾਰਾ ਰਾਤ ਦਾ ਵੀ ਤੁਸੀਂ ਵੇਖ ਸਕਦੇ ਹੋ ਪਿੱਛੇ, ਕਾਫੀ ਵਧੀਆ ਗੱਡੀਆਂ ਲੱਗੀਆਂ ਹੋਈਆਂ ਨੇ 4x4 ਸਾਰੀਆਂ। ਤੇ ਆਪਣੀ ਗੱਡੀ ਵੀ ਤਿਆਰ ਆ, ਲੈਂਡ ਕਰੂਜ਼ਰ। ਤੇ ਹੁਣ ਆਪਾਂ ਜਾਣਾ ਆ ਹੋਟਲ 'ਚ। ਸੋ ਓਕੇ ਮਿੱਤਰੋ, Dubai ਟੂਰ ਦਾ ਅੱਜ ਲਾਸਟ ਡੇ ਸੀਗਾ। ਤੁਹਾਨੂੰ ਕਿਦਾਂ ਦੇ ਲੱਗੇ ਸਾਰੇ Vlog ਤੇ ਕਿਰਪਾ ਕਰਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਸਪੋਰਟ ਕਰਨ ਦੇ ਲਈ ਚੈਨਲ ਨੂੰ। ਸੋ ਮਿਲਦੇ ਹਾਂ ਜੀ ਅਗਲੇ ਕਿਸੇ ਨਵੀਂ ਜਗ੍ਹਾ ਦੇ ਉੱਤੇ ਨਵੇਂ Vlog ਦੇ ਵਿੱਚ। ਤਦ ਤੱਕ ਲਈ ਜਿਉਂਦੇ ਵਸਦੇ ਰਹੋ, ਘਰਾਂ ਦੇ ਵਿੱਚ ਸੁੱਖ ਸ਼ਾਂਤੀ ਰਵੇ, ਗੁਰੂ ਸਾਹਿਬ ਤੁਹਾਨੂੰ ਸਾਰਿਆਂ ਨੂੰ ਆਬਾਦ ਰੱਖੇ। ਸਤਿ ਸ਼੍ਰੀ ਅਕਾਲ।
I go normal, I don't do anything.